ਸੋ ਬਹੁਤ ਵਧੀਆ ਲੱਗਦਾ, ਸਪੈਸ਼ਲੀ ਇੱਥੇ ਇੱਥੇ ਆ ਕੇ। ਆਹ ਤਾਂ ਤੁਹਾਡਾ ਇੱਕ ਨਮ- ਬੜਾ ਵਧੀਆ you know ਨਮੂਨਾ, ਮਾਡਲ ਤਿਆਰ ਕੀਤਾ ਹੋਇਆ ਕਿ ਹਿਊਮੈਨਿਟੀ ਦੀ ਸੇਵਾ ਹੁੰਦੀ ਹੈ ਇੱਥੇ ਸਭ ਤੋਂ ਵਧੀਆ, ਔਰ ਉਹ ਵੀ ਚੰਗੇ ਤਰੀਕੇ ਨਾਲ, ਸੱਚੇ ਦਿਲ ਨਾਲ, ਕਿਉਂਕਿ ਜੋ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਉਹ ਇਹ ਕਹਿੰਦੀ ਹੈ ਵੀ ਅਸੀਂ ਧਰਤੀ ਮਾਤਾ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੁਸੀਂ ਉਹ ਜਿਹੜੇ ਪ੍ਰਿੰਸੀਪਲਸ ਨੇ, ਉਹਨਾਂ ਨੂੰ ਅਪਲਾਈ ਕਰਦੇ ਪਏ ਹੋ ਔਰ ਉਹਦੇ ਵਿੱਚ ਰਹਿ ਕੇ ਇਹ ਪਿੰਗਲਵਾੜੇ ਦੀ ਜਿਹੜੀ ਇੰਸਟੀਟਿਊਸ਼ਨ ਹੈ, ਇਹ ਘੱਟੋ ਘੱਟ one of those prime institutions that should be many in the world you know ਕਿਉਂਕਿ ਇੱਥੇ ਇੰਨਾ ਜ਼ਿਆਦਾ ਹਿਊਮੈਨਿਟੀ ਦਾ ਤੇ ਚੰਗੇ ਤਰੀਕੇ ਨਾਲ ਦੇਖਿਆ ਜਾ ਰਿਹਾ, not for the sake of you know feeding kids but giving them good health and
ਜਿਹੜੀ ਅੱਜ ਟੀਮ ਆਈ, ਇਹਦਾ ਕੀ ਉਦੇਸ਼ ਕੀ ਹੈਗਾ ਜੀ ਇੱਥੇ?
ਸਾਡੀ ਟੀਮ ਦਾ ਉਦੇਸ਼ ਇਹ ਹੈਗਾ ਕਿ ਅਸੀਂ ਅਹ, ਕਿੱਦਾਂ ਮਲਟੀ ਲੇਅਰਡ ਜਿਹੜੀ ਹੈ, ਮਲਟੀਪਲ ਸਪੀਸੀਜ਼ ਲੈਵਲ ਤੇ ਕ੍ਰੋਪਿੰਗ ਸਿਸਟਮ ਜਿਹੜਾ ਇੱਥੋਂ ਦਾ ਹੈਗਾ, ਜਿਹੜਾ ਨੈਚੁਰਲ ਕ੍ਰੋਪਿੰਗ ਸਿਸਟਮ ਹੈ, ਕਿ ਉਹ ਕਿੱਦਾਂ ਲੋਕੀ ਸਸਟੇਨ ਕਰਦੇ ਆ।
ਇਹ ਸਟੂਡੈਂਟ ਹੈਗੇ ਕਿ
ਇਹ ਸਾਰੇ ਜ਼ਿਆਦਾਤਰ ਸਟੂਡੈਂਟ ਹੈਗੇ ਆ। ਮੇਰੇ ਨਾਲ ਇੱਕ ਸਾਡੇ ਅਹ, ਮੈਂ ਉੱਥੇ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਹੈਗੀ ਹਾਂ ਤੇ ਇੱਕ ਹੋਰ ਕਲੀਗ ਹੈਗੇ ਆ, ਉਹ ਐਸੋਸੀਏਟ ਪ੍ਰੋਫੈਸਰ ਨੇ ਚਾਰਲਸ ਡਾਰਵਿਨ ਯੂਨੀਵਰਸਿਟੀ ਦੇ।
ਫੋਰਨ ਦੀ
ਉਹ ਬਹੁਤ ਜ਼ਿਆਦਾ ਫਰਕ ਹੈ। ਉੱਥੇ ਜ਼ਿਆਦਾਤਰ ਜਿਹੜੀ ਖੇਤੀਬਾੜੀ ਹੁੰਦੀ ਹੈ, ਉਹ ਸਾਰੀ ਲਾਰਜ ਬਰੋਡ ਏਕੜ ਖੇਤੀਬਾੜੀ ਹੁੰਦੀ ਹੈ ਤੇ ਲੋਕਾਂ ਕੋਲ ਸੌ ਏਕੜ ਤਾਂ ਬਹੁਤ ਹੀ ਥੋੜ੍ਹਾ, ਤੇ ਕਾਫੀ ਜ਼ਿਆਦਾ ਜ਼ਮੀਨ ਹੁੰਦੀ ਹੈ। ਜ਼ਿਆਦਾਤਰ ਉਹ ਸਾਰੀ ਜ਼ਮੀਨ ਦੇ ਵਿੱਚ ਇੱਕੋ ਤਰੀਕੇ ਦੀ ਖੇਤੀ ਕਰਦੇ ਆ, ਕਿਉਂਕਿ ਲੇਬਰ ਇੰਨੀ ਜ਼ਿਆਦਾ ਨਹੀਂ ਹੁੰਦੀ। ਔਰਗੈਨਿਕ ਫਾਰਮਿੰਗ ਵਾਲੇ ਜਿਹੜੇ ਖੇਤ ਨੇ, ਉਹ ਹੈਗੇ ਨੇ ਪਰ ਬੜੇ ਥੋੜ੍ਹੇ ਨੇ, ਪਰ ਉਹ ਜ਼ਿਆਦਾਤਰ ਕੋਸ਼ਿਸ਼ ਕਰਨਗੇ। ਜਿਵੇਂ ਇੱਥੇ ਤੁਸੀਂ ਮਲਟੀ ਲੇਅਰਡ ਕ੍ਰੋਪਿੰਗ ਦੇਖਦੇ ਹੋ, ਉੱਥੇ ਸਾਡੇ ਇੱਕੋ ਤਰੀਕੇ ਦੀ ਕ੍ਰੋਪਿੰਗ ਹੋਈ, ਕਿਉਂਕਿ ਮੈਕਨਾਈਜੇਸ਼ਨ ਬਹੁਤ ਜ਼ਿਆਦਾ, ਮਸ਼ੀਨਰੀ ਬਹੁਤ ਜ਼ਿਆਦਾ। ਉਹ ਮਸ਼ੀਨਰੀ ਕਰਕੇ ਫਿਰ ਉਹਨਾਂ ਦੇ ਇੱਕੋ ਤਰੀਕੇ ਤੇ ਫੋਕਸ ਹੋ ਪਾਇਆ ਹੋ ਪਾਉਂਦਾ।
ਹਾਂ, ਵੈਸੇ ਤਾਂ ਆਉਂਦੇ ਹੀ ਰਹਿੰਦੇ ਆ, ਪਰ ਇਹ ਜਿਹੜਾ ਡਾਰਵਿਨ ਯੂਨੀਵਰਸਿਟੀ ਨੇ ਪਾਰਟਿਕੂਲਰਲੀ ਕਾਫੀ ਇੰਟਰਸਟ ਲਿੱਤਾ ਹੈਗਾ। ਤੇ ਪਹਿਲਾਂ ਤਾਂ ਇਹ ਪਹਿਲਾਂ ਆਏ ਸੀ, ਪਰ ਸਾਨੂੰ ਨਹੀਂ ਪਤਾ ਸੀਗਾ। ਜਿਵੇਂ ਡਿਸਗਾਈਜ਼ਡ ਮੈਥਡ 'ਚ ਹੀ ਆਏ ਸੀ। ਜਿਹੜੇ ਮੈਡਮ ਮਲੇਰਕੋਟਲੇ ਨੂੰ ਬਿਲੋਂਗ ਕਰਦੇ ਆ, ਉੱਥੇ ਪੜ੍ਹਾਉਂਦੇ ਆ ਇਹ, she is a teacher there. ਤੇ ਉੱਥੇ ਇਹ ਫਿਰ ਇੱਦਾਂ ਨੇ ਜਾ ਕੇ ਫਿਰ ਉੱਥੇ ਦੱਸਿਆ ਹੋਣਾ ਸਾਡੇ ਫਾਰਮ ਬਾਰੇ, ਤਾਂ ਡਾਰਵਿਨ ਯੂਨੀਵਰਸਿਟੀ ਨੇ ਇਨਵਾਈਟ ਕੀਤਾ ਪ- ਅਹ ਰਾਜਵੀਰ ਸਿੰਘ ਜੀ ਨੂੰ। ਉਹਨਾਂ ਨੇ ਟਿਕਟ ਭੇਜੀ ਔਰ ਜਦ ਰਾਜਵੀਰ ਜੀ ਜਾ ਕੇ ਆਏ, ਵਾਹਵਾ ਦਿਨ ਲਾ ਕੇ ਆਏ, ਦਸ ਬਾਰਾਂ ਦਿਨ, ਔਰ ਬਹੁਤ ਸਾਰੇ ਫਾਰਮ ਇਹਨਾਂ ਦੇ ਦੇਖੇ, ਕਿਉਂਕਿ ਆਸਟ੍ਰੇਲੀਆ ਕੋਲ ਜਗ੍ਹਾ ਬਹੁਤ ਹੈ। ਉਹ ਦੇਖੋ, ਸਭ ਤੋਂ ਵੱਡੀ ਗੱਲ ਹੈ ਜੋ ਰਾਜਵੀਰ ਜੀ ਨੇ ਆ ਕੇ ਦੱਸਿਆ ਵੀ ਇੱਕ ਬੂੰਦ ਪਾਣੀ ਦੀ ਵੀ ਵੇਸਟ ਨਹੀਂ ਕਰਦੇ ਉਹ। ਤੇ ਉਹ ਜੇ ਤੁਸੀਂ ਐਨ- ਤੁਹਾਨੂੰ ਲਿੱਤਾ ਅਹ, ਲਿੱਤਾ ਗੌਰਮੈਂਟ ਕੋਲੋਂ ਵੀ ਇੰਨਾ ਪਾਣੀ ਵਰਤਣਾ, ਉਸ ਤੋਂ ਬਾਅਦ ਇੱਕ ਬੂੰਦ ਵੀ ਜੇ ਤੁਸੀਂ ਵੱਧ ਵਰਤਦੇ ਹੋ ਤਾਂ ਤੁਹਾਨੂੰ ਜੁਰਮਾਨਾ ਲੱਗਦਾ ਹੈਗਾ। ਪਰ ਸਾਡੇ ਦੇਸ਼ 'ਚ ਕੋਈ ਪ੍ਰ- ਫਿਕਰ ਨਹੀਂ ਕਰਦੇ ਪਾਣੀ ਦਾ ਤੇ ਅਨਨੈਸੈਸਰੀ ਵਗੀ ਜਾਂਦਾ। ਕੋਈ ਨਾ ਸਿਟੀਜ਼ਨ ਆਪ ਧਿਆਨ ਦਿੰਦੇ ਆ, ਨਾਗਰਿਕ, ਤੇ ਨਾ ਅਹ, ਦੂਜੀ ਗੌਰਮੈਂਟ ਇੰਨਾ ਧਿਆਨ ਦਿੰਦੀ ਹੈ ਜਿੰਨਾ ਦੇਣਾ ਚਾਹੀਦਾ, ਕਿਉਂਕਿ ਪਾਣੀ ਬਿਨਾਂ ਅਸੀਂ ਜੀ ਨਹੀਂ ਸਕਦੇ। ਤੇ ਬੜੇ ਇੰਪ੍ਰੈਸ ਹੋਏ ਆ ਸਾਰੇ ਜਿਹੜੇ ਆਏ ਹੈ। ਕੁਝ ਪ੍ਰੋਫੈਸਰ ਆਏ ਆ ਤੇ ਬਾਕੀ ਇਹਨਾਂ ਦੇ ਨਾਲ ਸਟੂਡੈਂਟਸ ਆਏ ਆ। ਇਹ ਉਹ ਲਾਈਕ ਦਿਖਾਉਣ ਵਾਸਤੇ ਲਿਆਏ ਆ ਵੀ ਇਦਾਂ ਦਾ ਵੀ ਫਾਰਮ ਹੋ ਸਕਦਾ ਹੈਗਾ ਵਿਦਆਊਟ ਪੈਸਟੀਸਾਈਡ, ਵਿਦਆਊਟ। ਉੱਥੇ ਜਿਹੜੀ ਫਾਰਮਿੰਗ ਹੈ, ਉਹ ਕੈਮੀਕਲ ਫਾਰਮਿੰਗ ਹੈ।
ਇਹ ਸਾਡੇ ਵਰਗੀ ਨਹੀਂ ਹੈਗੀ। ਤਾਂ ਪਰ ਉਹਨਾਂ ਦੇ ਹੋਰ ਕਈ ਚੀਜ਼ਾਂ ਚੰਗੀਆਂ ਸੀਗੀਆਂ ਜਿਹੜੀਆਂ ਰਾਜਵੀਰ ਜੀ ਦੇਖ ਕੇ ਆਏ ਅਤੇ ਫਿਰ ਉਹਨਾਂ ਨੇ ਕਾਫੀ ਅਪਣਾਈਆਂ ਵੀ ਅਤੇ ਜਿਹੜੀਆਂ ਸਾਡੀਆਂ ਉਹਨਾਂ ਨੇ ਦੇਖੀਆਂ। ਅਤੇ ਇਹਦੇ ਐਕਸਚੇਂਜ ਆਫ ਨੌਲੇਜ ਹੈਗੀ ਹੈ, ਅਸੀਂ ਉਹਨਾਂ ਤੋਂ ਸਿੱਖਦੇ ਹਾਂ, ਉਹ ਸਾਤੋਂ ਸਿੱਖਦੇ ਆ। ਅਤੇ ਬਹੁਤ ਵੱਡੀ ਗੱਲ ਹੈ ਕਿ ਜੇ ਸਾਰੇ ਸੰਸਾਰ ਦੇ ਵਿੱਚ ਜ਼ੀਰੋ ਬਜਟ ਨੈਚੁਰਲ ਫਾਰਮਿੰਗ ਹੋ ਜਾਏ ਅਤੇ ਲੋਕ ਜਿਹੜੇ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ, ਕੈਂਸਰ ਹੁੰਦਾ, ਕਿਸਾਨ ਜਿਹੜੇ ਨੇ ਉਹ ਕੈਮੀਕਲ ਫਾਰਮਿੰਗ ਮਹਿੰਦੀ ਮਹਿੰਗੀ ਬੜੀ ਪੈਂਦੀ ਹੈ, ਸੁਸਤ ਹੋ ਗਏ, ਕੰਮ ਨਹੀਂ ਕਰਦੇ ਹੈਗੇ, ਸਿਹਤਾਂ ਖਰਾਬ ਕਰ ਲਈਆਂ, ਤਾਂ ਕਈ ਜਿਹੜੀਆਂ ਬਿਮਾਰੀਆਂ ਉਹਨਾਂ ਦਾ ਇਲਾਜ ਹੋ ਸਕਦਾ।
ਕੀ ਮੈਸੇਜ ਕੀ ਦੇਣਾ ਚਾਹੋਗੇ ਕਿਸਾਨਾਂ ਨੂੰ, ਕੀ ਕਿਸ ਤਰ੍ਹਾਂ?
ਕਿਸਾਨਾਂ ਨੂੰ ਇੱਕ ਤਾਂ ਕਹਿਣਾ ਵੀ ਕਿਰਤ ਕਰੋ, ਕਿਰਤ ਕਰਨਾ ਛੱਡ ਗਏ ਕਿਸਾਨ। ਹੁਣ ਆਪਣੀ ਬਣਾਈ ਪ੍ਰੋਡਕਟ ਦੀ ਇੱਜ਼ਤ ਨਹੀਂ ਕਰਦੇ। ਗੰਨਾ ਸੁੱਟਿਆ ਮਿੱਲ ਦੇ ਉੱਤੇ, ਕਣਕ ਸੁੱਟਿਆ ਮੰਡੀ ਦੇ ਵਿੱਚ। ਆਪਣੀ ਚੀਜ਼ ਇੰਨੇ ਮਿਹਨਤ ਨਾਲ ਉਗਾਈ ਦੀ ਇੱਜ਼ਤ ਤਾਂ ਕਰੋ ਨਾ ਘੱਟੋ ਘੱਟ, ਇਹ ਕੋਈ ਵੇਚਣ ਲਈ ਰੱਖ ਆਏ ਆ, ਇਹ ਤਾਂ ਨਾ ਕੋਈ ਸੁੱਟ ਕੇ ਆ ਗਏ ਆ। ਅਤੇ ਨਾਲੇ ਤੁਸੀਂ ਕਹਿ ਉਹ ਤਾਂ ਸਕਦੇ ਆ ਕਿਉਂਕਿ ਉਹ ਮਿਹਨਤ ਨਹੀਂ ਕਰਦੇ ਹੈਗੇ। ਜਦੋਂ ਵੀ ਇਹਨਾਂ ਨਾਲ ਗੱਲ ਕਰੋ, ਕਹਿਣਗੇ ਲੇਬਰ ਨਹੀਂ ਮਿਲਦੀ। ਜਿਵੇਂ ਲੇਬਰ ਅਸਮਾਨ ਤੋਂ ਡਿੱਗਣੀ ਹੁੰਦੀ ਹੈ, ਅਸੀਂ ਹੀ ਲੇਬਰ ਆ। ਸਾਨੂੰ ਆਪ ਹੀ ਕਿਰਤ ਕਰਨੀ ਚਾਹੀਦੀ ਹੈ, ਆਪਣੇ ਹੱਥਾਂ ਨਾਲ ਕੰਮ ਕਰਨਾ ਚਾਹੀਦਾ। ਪਹਿਲਾਂ ਸਾਰੀ ਦੁਨੀਆ ਹੀ ਕਰਦੀ ਸੀ, ਹੁਣ ਜਿਹੜੇ ਕਿਸਾਨ ਨੇ ਵਿਹਲੇ ਹੋ ਗਏ, ਜਿਹਦੇ ਕਰਕੇ ਬਹੁਤ ਨੁਕਸਾਨ ਹੋ ਰਿਹਾ ਉਹਨਾਂ ਨੂੰ। ਹਾਰਟ ਟਰਬਲ ਹੋ ਰਹੀ ਹੈ, ਡਾਇਬਟੀਜ਼ ਹੋ ਰਹੀ ਹੈ, ਕਈ ਬਲੱਡ ਪ੍ਰੈਸ਼ਰ ਨਾਲ ਬਲੱਡ ਪ੍ਰੈਸ਼ਰ ਹੈ, ਬੱਚੇ ਨਸ਼ਿਆਂ 'ਚ ਲੱਗ ਗਏ ਹੈ। ਜੇ ਖੇਤਾਂ 'ਚ ਕੰਮ ਕਰਨਗੇ ਤਾਂ ਆਪੇ ਨਹੀਂ ਨਸ਼ਿਆਂ 'ਚ ਲੱਗਣਗੇ। ਅਤੇ ਇਸ ਕਰਕੇ ਸਾਨੂੰ ਜਿਹੜਾ ਕਿਰਤ ਕਰਨ ਦਾ ਜਿਹੜਾ ਉਪਦੇਸ਼ ਹੈ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਦੇ ਵੱਲ ਮੁੜਨਾ ਪਏਗਾ ਅਤੇ ਸਾਨੂੰ ਜਿਹੜੀ ਖੇਤੀ ਹੈ ਬਿਨਾਂ ਜ਼ਹਿਰਾਂ ਤੋਂ ਕਰਨੀ ਪਏਗੀ, ਤਾਂ ਕਿ ਅਸੀਂ ਨਾ ਤਾਂ ਕਿਸਾਨ ਖੁਦਕੁਸ਼ੀ ਕਰਨ, ਨਾ ਕੈਂਸਰ ਫੈਲੇ ਅਤੇ ਨਾ ਹੀ ਮੰਦਬੁੱਧੀ ਬੱਚੇ ਪੈਦਾ ਹੋਣ।
ਇਹ ਜਿਹੜੇ ਸਾਡੇ ਕੋਲ ਪਹਿਲਾਂ ਫਾਰਮਰ ਵੀ ਆਉਂਦੇ ਨੇ, ਇੱਦਾਂ ਹੀ ਹੁਣ ਸਟੂਡੈਂਟ ਆਏ ਹੋਏ ਨੇ ਇੱਥੇ ਸਸਟੇਨੇਬਲ ਜਿਹੜੀ ਐਗਰੀਕਲਚਰ ਦੇਖਣ ਵਾਸਤੇ, ਵੀ ਆਪਾਂ ਛੋਟੇ ਏਰੀਏ ਦੇ ਵਿੱਚ ਵਧੀਆ ਫਾਰਮ ਆਪਾਂ ਕਿਵੇਂ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਉਗਾ ਸਕਦੇ ਹਾਂ, ਅਤੇ ਉਹਦੀ ਇਕੋਲੋਜੀਕਲ ਨੂੰ ਇਹ ਉੱਥੇ ਸਰਵੇ ਕਰਨ ਆਏ ਨੇ ਆਪਣੇ ਕੋਲ ਸਾਰੇ।
ਕੀ ਮੇਨ ਮਕਸਦ ਕੀ ਹੈਗਾ ਜੀ?
ਮੇਨ ਮਕਸਦ ਤਾਂ ਇਹੀ ਆ ਵੀ ਸਟੱਡੀ ਹੋਵੇ, ਬੱਚਿਆਂ ਨੂੰ ਐਕਸਪੋਜ਼ਰ ਹੋਵੇ, ਵੀ ਉਹਨਾਂ ਨੂੰ ਅਲੱਗ ਚੀਜ਼ ਦੇਖਣ ਨੂੰ ਮਿਲੇ, ਅਤੇ ਇਹਨਾਂ ਨੇ ਮੁੜ ਕੇ ਨੋਟਸ ਬਣਾ ਕੇ ਆਪਣੇ ਉੱਥੇ ਰਿਸਰਚ ਦੇ ਵਿੱਚ ਸਾਰਾ ਕੁਝ ਲਾਉਣਾ ਹੈਗਾ ਇੱਥੇ, ਵੀ ਜੋ ਜੋ ਪੰਜਾਬ ਦੇ ਵਿੱਚ ਜਿਹੜੇ ਫਾਰਮ ਅਸੀਂ ਵਿਜ਼ਿਟ ਕਰਾਵਾਂਗੇ ਸਾਰੇ ਦੇਖਣ ਵਾਸਤੇ ਆਏ।
ਰਸਾਇਣਿਕ ਖਾਦਾਂ ਜਿਹੜੀ ਵਰਤਦੇ ਕਿਸਾਨ, ਉਹ ਕਿਉਂ ਵਰਤਦੇ ਜੀ?
ਵਰਤਦੇ ਇਸ ਤਰ੍ਹਾਂ ਵੀ ਜਿਵੇਂ ਪਹਿਲਾਂ ਰਾਜਵੀਰ ਜੀ ਨੇ ਦੱਸਿਆ ਹੈਗਾ ਵੀ ਸਾਰਾ ਕੁਛ ਆਪਾਂ ਨੂੰ ਹੌਲੀ ਹੌਲੀ ਇੰਟਰੋਡਿਊਸ ਕੀਤਾ ਗਿਆ ਹੈਗਾ। ਰਸਾਇਣਿਕ ਖਾਦਾਂ ਦਾ ਕਾਰਨ ਕੀ ਸੀਗਾ ਬਣਾਉਣ ਦਾ, ਵੀ ਆਪਣੇ ਪ੍ਰੋਡਕਸ਼ਨ ਵੱਧ ਸਕੇ ਜ਼ਿਆਦਾ ਤੋਂ ਜ਼ਿਆਦਾ ਅਤੇ ਘੱਟ ਡਿਪੈਂਡੈਂਟ ਹੋਈਏ, ਮਸ਼ੀਨਰੀ ਇੰਟਰੋਡਿਊਸ ਕਰਨ ਵਾਸਤੇ ਸਾਰਾ ਕੁਛ ਕੀਤਾ ਗਿਆ, ਉਹਦੇ ਨਾਲ ਕਰਦੇ ਨੇ ਇਸ ਕਰਕੇ।
ਪਰ ਇਹ ਸਿਹਤ ਵਾਸਤੇ ਤਾਂ ਬਹੁਤ ਨੁਕਸਾਨਦੇਹ ਹੈ।
ਦੇਖੋ, ਸਿਹਤ ਵਾਸਤੇ ਤਾਂ ਆਪਾਂ ਨੂੰ ਸਭ ਨੂੰ ਪਤਾ ਵੀ ਕੁਛ ਵੀ ਚੀਜ਼ ਲੋੜ ਨਾਲੋਂ ਵੱਧ ਪਾਵਾਂਗੇ ਨੁਕਸਾਨ ਤਾਂ ਕਰਦੀ ਹੈਗੀ, ਪਰ ਜੇ ਆਪਾਂ ਸੋਚੀਏ ਵੀ ਸਸਤਾ ਖਾਣਾ ਆਪਾਂ ਖਾਣਾ ਹੈਗਾ ਤਾਂ ਉਹਦੇ ਵਾਸਤੇ ਇਹ ਕਰਨਾ ਪੈਂਦਾ। ਕੋਈ ਬੰਦਾ ਇਹ ਨਹੀਂ ਸੋਚਦਾ ਹੈਗਾ ਵੀ ਮੈਂ ਕਿਸੇ ਕਿਸਾਨ ਜਿਹੜਾ ਕਿ ਆਪ ਜੈਵਿਕ ਖੇਤੀ ਕਰਦਾ ਹੋਵੇ ਅਤੇ ਖੇਤ ਤੋਂ ਜਾ ਕੇ ਲਵਾਂ। ਹਰੇਕ ਕਹਿੰਦਾ ਮੈਨੂੰ ਘਰ ਤੱਕ ਮੁਹੱਈਆ ਹੋਵੇ ਅਤੇ ਘੱਟ ਰੇਟ ਦੇ ਵਿੱਚ ਮਿਲੇ। ਉਹਦੇ ਕਰਕੇ ਆਪਾਂ ਸਿਹਤ ਤੋਂ ਥੋੜ੍ਹਾ ਜਿਹਾ ਖਿਲਵਾੜ ਵੀ ਕਰਦੇ ਹੈਗੇ ਆ। ਨੌਲੇਜ ਹੁਣ ਵੱਧ ਰਹੀ ਆ ਹੌਲੀ ਹੌਲੀ, ਜਿੰਨਾ ਪ੍ਰਮੋਸ਼ਨ ਹੋ ਰਹੀ ਆ, ਲੋਕੀ ਸੋਇਆ ਸਿਹਤ ਪੱਖੀ ਆ ਰਹੇ ਨੇ, ਪਰ ਹੁਣ ਕਿੰਨਾ ਜਾਂਦੇ ਆ ਇਹ ਦੇਖਦੇ ਹਾਂ ਆਪਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਸੁਸਾਇਟੀ ਔਰ ਸੇਵਾਦਾਰ ਔਰਗੈਨਿਕ ਫਾਰਮ, ਕੁਦਰਤੀ ਖੇਤੀ ਫਾਰਮ ਧੀਰਾਕੋਟ, ਔਰ ਅਸੀਂ ਪਚਵੰਜਾ ਏਕੜ ਦੇ ਵਿੱਚ ਪਿਛਲੇ ਸਤਾਰਾਂ ਸਾਲਾਂ ਤੋਂ ਔਰਗੈਨਿਕ ਖੇਤੀ ਜਿਹੜੀ ਆ ਉਹ ਕਰ ਰਹੇ ਹਾਂ। ਅੱਜ ਬੜਾ ਖੁਸ਼ੀ ਦਾ ਮੌਕਾ ਆਇਆ ਕਿ ਭਗਤ ਪੂਰਨ ਸਿੰਘ ਜੀ ਦਾ ਲਾਇਆ ਹੋਇਆ ਬੂਟਾ, ਜਿਸ ਨੂੰ ਪਾ ਰਹੇ ਨੇ ਭੈਣ ਇੰਦਰਜੀਤ ਕੌਰ, ਅੱਜ ਆਸਟ੍ਰੇਲੀਆ ਤੋਂ ਸਾਡੀ ਭੈਣ madam Sangha, research fellow Charles University Darwin ਤੋਂ ਪਹੁੰਚੇ ਨੇ ਆਪਣੀ ਟੀਮ ਲੈ ਕੇ। ਉਹਦੇ ਵਿੱਚ ਪ੍ਰੋਫੈਸਰ ਵੀ ਨੇ, ਉਹਦੇ ਵਿੱਚ ਐਮਐਸਸੀ ਦੇ ਸਟੂਡੈਂਟ ਵੀ ਨੇ। ਪਿਛਲੇ ਸਾਲ ਇੱਕੀ ਦੇ ਵਿੱਚ ਇਹਨਾਂ ਸਾਨੂੰ ਸਤੰਬਰ 'ਚ ਬੁਲਾਇਆ ਸੀ ਉੱਥੇ। ਉਸ ਤੋਂ ਪਹਿਲਾਂ ਵੀ ਇਹ ਇੱਕ ਵਾਰ ਵਿਜ਼ਿਟ ਕਰਕੇ ਗਏ ਸੀਗੇ ਔਰ ਇਹਨਾਂ ਨੇ ਫਿਰ ਕਿਹਾ ਕਿ ਅਸੀਂ ਇਹ ਫਾਰਮ ਦੁਬਾਰਾ ਵਿਜ਼ਿਟ ਕਰਨਾ ਆ, ਔਰ ਅੱਜ ਇਹ ਆਪਣੀ ਟੀਮ ਦੇ ਨਾਲ ਇੱਥੇ ਵਿਜ਼ਿਟ ਕਰਨ ਆਏ ਆ। ਅਸੀਂ ਸਾਰੇ ਖੇਤ ਵੀ ਇਹਨਾਂ ਨੂੰ ਦਿਖਾਵਾਂਗੇ ਔਰ ਸਾਰਾ ਜਿਹੜਾ ਸਾਡਾ ਪਿੰਗਲਵਾੜੇ ਦਾ ਬਹੁਤ ਸਾਰਾ ਫ੍ਰੀ ਲਿਟਰੇਚਰ ਉਹ ਵੀ ਇਹਨਾਂ ਨੂੰ ਦਿਆਂਗੇ ਔਰ ਨੈਚੁਰਲ ਫਾਰਮਿੰਗ ਸੰਬੰਧੀ ਜਿੰਨੀ ਵੀ ਜਾਣਕਾਰੀ ਆ। ਔਰ ਮੈਂ ਇਹ ਦੱਸ ਕੇ ਖੁਸ਼ੀ ਮਹਿਸੂਸ ਕਰਾਂਗਾ ਕਿ ਆਲ ਵਰਲਡ ਦੇ ਵਿੱਚ ਜਿਹੜਾ ਗੰਨੇ ਦਾ ਮਾਡਲ ਆ ਉਹ ਨਹੀਂ ਹੈਗਾ, ਆਲ ਵਰਲਡ ਦੇ ਵਿੱਚ ਪਾਪੂਲਰ ਦਾ ਮਾਡਲ ਨਹੀਂ ਹੈਗਾ, ਆਲ ਵਰਲਡ ਦੇ ਵਿੱਚ ਜਿਹੜਾ ਸਾਡੇ ਕੋਲ ਵੀਟ, ਜਿਹਨੂੰ ਅਸੀਂ ਗੇਹੂੰ ਕਹਿੰਦੇ, ਕਣਕ ਕਹਿੰਦੇ ਆ, ਉਹਦਾ ਮਾਡਲ ਨਹੀਂ ਹੈਗਾ। ਭਾਵ ਸਾਡੇ ਕੋਲ ਬਹੁਤ ਸਾਰੇ ਮਾਡਲ ਨੇ, ਜਿਵੇਂ ਵੈਟਲੈਂਡ ਆ, ਵੈਟਲੈਂਡ ਪੀ ਏ ਯੂ ਕੋਲ ਹੈ ਨਹੀਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਲ ਹੈ ਨਹੀਂ। ਸਾਡੇ ਕੋਲ ਵੈਟਲੈਂਡ ਹੈਗੀ ਆ। ਵੈਟਲੈਂਡ ਦਾ ਮਹੱਤਵ ਦੱਸਾਂ ਤਾਂ ਬਹੁਤ ਲੰਮਾ ਸਮਾਂ ਲੱਗਣਾ ਆ। ਵਾਟਰ ਫਿਲਟਰ, ਭਾਵ ਕਿ ਵਾਟਰ ਫਿਲਟਰ ਸਾਨੂੰ ਧਰਤੀ 'ਤੇ ਭੇਜਣ ਤੋਂ ਪਹਿਲਾਂ ਕੁਦਰਤ ਨੇ ਬਣਾਇਆ ਸੀ, ਹੁਣ ਅਸੀਂ ਆਰ ਓ ਲਾ ਰਹੇ ਹਾਂ। ਸੋ ਇਹ ਜਿਹੜੀ ਅੱਜ ਟੀਮ ਆਈ ਆ, ਇਸ ਟੀਮ ਦੇ ਨਾਲ ਵੀ ਤੁਹਾਡੀ ਜਾਣ ਪਛਾਣ ਸਾਰੀ ਹੋਣੀ ਆ, ਭੈਣ ਜੀ ਸੰਘਾ ਕਰਾਉਣਗੇ, ਕਵਲਜੀਤ ਭੈਣ ਜੀ। ਔਰ ਉੱਥੇ ਜਾ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਫਰੂਟ ਟਰੀ ਖਾਸ ਕਰਕੇ ਆਸਟ੍ਰੇਲੀਆ ਦੇ ਵਿੱਚ ਅਸੀਂ ਦੇਖਿਆ, ਅਮਰੂਦਾਂ ਦੇ ਬਾਗ ਸੀਗੇ, ਕੌਫੀ ਦੇ ਬਾਗ ਸੀਗੇ ਔਰ ਉੱਥੇ ਫਸਲਾਂ ਦੂਸਰੀਆਂ ਵੀ ਹੈਗੀਆਂ ਸੀਗੀਆਂ। ਔਰ ਇਹ ਜੋ ਕੁਛ ਅਸੀਂ ਉੱਥੇ ਦੇਖਿਆ ਔਰ ਇੱਥੇ ਆਣ ਕੇ ਅਸੀਂ ਵੀ ਅਡੋਪਟ ਕੀਤਾ। ਹੁਣ ਇਹ ਦੇਖਣ ਆਏ ਆ, ਇਹ ਵੀ ਉੱਥੇ ਜਾ ਕੇ ਅਡੋਪਟ ਕਰਨਗੇ। ਸੋ ਸਾਡੇ ਕੋਲ ਸ਼ਰਬਤੀ ਆ, ਹਾਂਜੀ, ਬਲੈਕ ਆ, ਸੋਨਾ ਮੋਤੀ ਆ ਔਰ ਜਿਹਦੇ ਵਿੱਚ ਸਾਡੇ ਕੋਲ ਬੰਸੀ ਵੀ ਆ।
ਰਾਜਵੀਰ ਜੀ, ਵੀਟ ਦੇ
ਔਰ ਇਹ ਜਿਹੜੇ ਸਾਡੇ ਕੋਲ ਸੀਡ ਨੇ, ਇਹਨਾਂ ਦੇ ਵਿੱਚ ਗਲੂਟਨ ਦੀ ਮਾਤਰਾ ਜਿਹੜੀ ਆ ਉਹ ਘੱਟ ਆ, ਫੂਡ ਵੈਲਿਊ ਦੇ ਤੱਤ ਜਿਹੜੇ ਆ ਇਹਦੇ ਵਿੱਚ ਬਹੁਤ ਉੱਚਿਤ ਮਾਤਰਾ ਦੇ ਵਿੱਚ ਆ। ਇਵੇਂ ਜਿਹੜੇ ਸਾਡੇ ਚਾਵਲ ਆ ਉਹ ਵੀ ਸਪੈਸ਼ਲ ਨੇ, ਤੁਸੀਂ ਦੇਖੋਗੇ। ਔਰ ਮੈਂ ਇਹ ਦੱਸ ਕੇ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਢਾਈ ਕਿਲੋ ਕਣਕ ਇੱਕ ਏਕੜ ਦੇ ਵਿੱਚ ਬਿਜਾਈ ਕਰਦੇ ਹਾਂ। ਢਾਈ ਕਿਲੋ ਕਣਕ, ਭਾਵ ਕਿ ਸੈਂਤੀ ਤੋਂ ਅਠੱਤੀ ਕਿਲੋ ਜਿਹੜਾ ਬੀਜ ਆ ਉਹ ਬਚ ਜਾਂਦਾ। ਵੀਹ ਦਿਨ ਦੀ ਪਨੀਰੀ ਤਿਆਰ ਕਰਕੇ ਔਰ ਉਹ ਪਨੀਰੀ ਨੂੰ ਅਸੀਂ ਵਿਚਲਾ ਜਿਹੜਾ ਤੀਜਾ ਪੱਤਾ ਨਿਕਲ ਰਿਹਾ ਹੁੰਦਾ ਉਹਨੂੰ ਖਿੱਚ ਦਿੰਦੇ ਹਾਂ ਔਰ ਉਹਨੂੰ ਮਤਲਬ ਸਾਈਡ 'ਤੇ ਰੱਖ ਦੇਣਾ। ਬਾਕੀ ਜਿਹੜਾ ਜਿਵੇਂ ਪਿਆਜ਼ ਲਾਈਦਾ ਆ ਬੈੱਡਾਂ ਦੇ ਉੱਤੇ, ਇਵੇਂ ਅਸੀਂ ਜਿਹੜੀ ਆ ਉਹ ਮਤਲਬ
ਕਿੰਨੀ ਤਰ੍ਹਾਂ
ਜ਼ਿਮੀਂਦਾਰ, ਮੈਂ ਹੁਣ ਕੀ ਕਵਾਂ, ਸੱਚ ਆਖਾਂ ਤਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਛ ਬਚਦਾ ਏ, ਮੂੰਹ ਆਈ ਬਾਤ ਨਾ ਰਹਿੰਦੀ ਏ, ਰੁਕ ਰੁਕ ਕੇ ਜੀਭੋਂ ਕਹਿੰਦੀ ਏ। ਮੇਰੇ ਕਿਸਾਨ ਵੀਰ ਜਿਹੜੇ ਸੀ ਉਹ ਥੋੜ੍ਹੇ ਜਿਹੇ ਸ਼ੌਕੀਨ ਹੋ ਗਏ ਆ। ਜਿਹੜੇ ਸਾਡੇ ਦਾਦੇ ਬਾਬੇ ਸਾਰਾ ਦਿਨ ਖੇਤਾਂ ਰਹਿੰਦੇ ਸੀ, ਬੋਹੜ ਦੇ ਥੱਲੇ ਰਹਿੰਦੇ ਸੀ, ਸਾਡੀ ਮਾਵਾਂ ਭੈਣਾਂ ਮਾਤਾਵਾਂ ਜਿਹੜੀਆਂ ਸੀ ਰੋਟੀ ਲੈ ਕੇ ਜਾਂਦੀਆਂ ਸੀ ਔਰ ਸ਼ਾਮ ਨੂੰ ਉਹ ਪਸ਼ੂ ਲੈ ਕੇ ਅਤੇ ਘਰ ਦੇ ਵਿੱਚ ਆਉਂਦੇ ਸੀਗੇ। ਹੁਣ ਟੀ ਵੀ ਆ ਗਿਆ, ਸਾਡੇ ਬਹੁਤ ਸਾਰੇ ਜਿਹੜੇ ਆ ਚੈਨਲ ਜਿਹੜੇ ਆ ਉਹ ਨੱਚਣ ਗਾਉਣ ਵਾਲੇ ਖਾਸ ਕਰਕੇ ਦੇਖਦੇ ਆ ਔਰ ਇਸ ਕਰਕੇ ਸਾਡਾ ਜਿਹੜਾ ਸੁਭਾਅ ਸੀ ਉਹਦੇ 'ਚ ਅੰਤਰ ਆ ਗਿਆ। ਮੈਨੂੰ ਕਹਿਣ ਤੋਂ ਕੋਈ ਸੰਕੋਚ ਨਹੀਂ, ਮੈਂ ਜ਼ਿਮੀਂਦਾਰ ਵੀਰਾਂ ਦੇ ਵਿੱਚ ਅਕਸਰ ਜਾਂਦਾ ਰਹਿੰਦਾ ਆ।
ਸਾਡਾ ਜਿਹੜਾ ਸਾਰਾ ਕੁਝ ਫਰਟੀਲਾਈਜ਼ਰ, ਜਿਹਦੇ ਵਿੱਚ ਮਨਸੈਂਟੋ ਆ, ਐਕਸਲ ਆ, ਸਿੰਜੈਂਟਾ ਆ, ਬਾਇਰ ਆ, ਇਹ ਜਿਹੜੀਆਂ ਵਿਦੇਸ਼ੀ ਕੰਪਨੀਆਂ ਸੀ, ਇਹਨਾਂ ਨੇ ਸਾਡਾ ਸਾਰਾ ਕੁਝ ਜਿਹੜਾ ਸੀ ਉਹ ਕੈਪਚਰ ਕਰ ਲਿਆ ਆ। ਔਰ ਜਿਹੜੀ ਨੈਚੁਰਲ ਫਾਰਮਿੰਗ ਆ, ਇਹ ਇੱਕ ਸਾਡਾ ਜਿਹੜਾ ਆ ਇਹ ਹੱਲ ਆ, ਕਿਉਂਕਿ ਤੁਸੀਂ ਕਹੋ ਵੀ ਗੱਡੀ ਦੇ ਵਿੱਚ ਤੇਲ ਕਿੱਦਾਂ ਦਾ ਪਾਇਆ, ਡੀਜ਼ਲ ਪੈਟਰੋਲ ਕਿੱਦਾਂ ਦਾ ਪਾਇਆ, ਪਰਫਾਰਮੈਂਸ ਤੇ ਉਹਦੇ ਅਨੁਸਾਰ ਆ। ਸੋ ਜਿਹੜੀ ਸਾਡੀ ਬਾਡੀ ਆ, ਇਹ ਵੀ ਇਹਦੇ ਵਿੱਚ ਮਤਲਬ ਨੋਜ਼ਲ ਵੀ ਆ, ਪਲੰਜਰ ਵੀ ਆ, ਪਿਸਟਨ ਵੀ ਆ, ਸਲੀਪ ਵੀ ਆ, ਭਾਵ ਵੀ ਗੱਡੀ ਵਾਲੇ ਸਾਰੇ ਪੁਰਜੇ ਇਹਦੇ ਵਿੱਚ ਆ। ਔਰ ਇਹਦੇ ਵਿੱਚ ਜੇ ਤੁਸੀਂ ਖੁਰਾਕ ਠੀਕ ਨਹੀਂ ਪਾਉਂਦੇ ਔਰ ਸਾਡੀ ਜਿਹੜੀ ਸਿਹਤ ਆ ਇਹ ਮਤਲਬ ਸਵਸਥ ਨਹੀਂ ਰਹਿ ਸਕਦੀ। ਇਸ ਵੇਲੇ ਦੁੱਧ ਜਿਹੜਾ ਆ ਉਹ ਅੰਮ੍ਰਿਤਸਰ ਦੇ ਵਿੱਚ ਕਿੰਨਾ ਨਕਲੀ ਵਿਕ ਰਿਹਾ, ਖੋਆ ਕਿੰਨਾ ਨਕਲੀ ਵਿਕ ਰਿਹਾ, ਪਨੀਰ ਕਿੰਨਾ ਨਕਲੀ ਵਿਕ ਰਿਹਾ, ਔਰ ਇਹ ਸਾਰਾ ਕੁਝ ਜਿਹੜਾ ਸੀਗਾ ਅਸੀਂ ਬਰਬਾਦੀ ਵਾਲੇ ਪਾਸੇ ਨੂੰ ਜਿਹੜਾ ਵੱਧ ਰਹੇ ਹਾਂ। ਇੱਕੋ ਇੱਕ ਹੱਲ ਹੈਗਾ ਕੁਦਰਤੀ ਖੇਤੀ, ਜਿਹੜੀ ਭਗਤ ਪੂਰਨ ਸਿੰਘ ਕੁਦਰਤੀ ਖੇਤੀ ਫਾਰਮ ਦੇ ਵਿੱਚ ਡਾਕਟਰ ਇੰਦਰਜੀਤ ਕੌਰ ਦੇ ਅਗਵਾਈ ਦੇ ਵਿੱਚ ਇੱਕ ਫਾਰਮਿੰਗ ਜਿਹੜੀ ਕਰ ਰਹੇ ਆ, ਔਰ ਬਹੁਤ ਸਾਰੇ ਮਾਡਲ ਆ। ਅਸੀਂ ਅੱਜ ਵੀ ਸਾਰਾ ਕੁਝ ਲੇਆਊਟ ਕੀਤਾ ਹੋਇਆ। ਤੁਸੀਂ ਲੌਕੀ ਦੇਖੋਗੇ ਤੇ ਉਹਦਾ weight ਸਾਢੇ ਚਾਰ ਕਿੱਲੋ ਆ, ਤੁਸੀਂ ਸ਼ਲਗਮ ਦੇਖੋਗੇ ਦੋ ਤੋਂ ਢਾਈ ਕਿੱਲੋ ਆ, ਔਰ ਦੂਸਰੇ ਸਾਰੇ ਫੁੱਲ ਗੋਭੀ ਆ, ਚੁਕੰਦਰ ਨੇ। ਭਾਵ ਜੇ ਅਸੀਂ ਸਾਗ ਵੀ ਬਣਾਉਣੇ ਆ, ਜਿਹੜੇ ਸਾਡੇ ਭੈਣ ਭਰਾ ਮਰੀਜ਼ ਅਠਾਰਾਂ ਸੌ ਦੇ ਕਰੀਬ ਇਨਮੇਟਸ ਪਿੰਗਲਵਾੜੇ 'ਚ ਰਹਿੰਦੇ ਆ, ਔਰ ਉਹਦੇ 'ਚ ਅਸੀਂ ਪੰਦਰਾਂ ਆਈਟਮਾਂ ਪਾਉਂਦੇ ਆ। ਔਰ ਇਹ ਨਹੀਂ ਵੀ ਇਕੱਲਾ ਸਰ੍ਹੋਂ ਦਾ ਸਾਗ ਬਣਾ ਤਾ, ਵਿੱਚ ਬਾਥੂ ਪਾ ਲਿਆ। ਅਸੀਂ ਪੰਦਰਾਂ ਆਈਟਮਾਂ ਅੱਜ ਵੀ ਜਿਹੜਾ ਆਈ ਹੋਈ ਟੀਮ ਨੂੰ ਅਸੀਂ ਸ਼ਾਮ ਨੂੰ ਮੱਕੀ ਦੀ ਰੋਟੀ ਤੇ ਸਾਗ ਖਵਾਉਣਾ, ਉਹਦੇ ਵਿੱਚ ਉਹ ਪੰਦਰਾਂ ਆਈਟਮਾਂ ਹੋਣਗੀਆਂ। ਭਾਵ ਕਿ ਹਰ ਜਿਹੜਾ ਲਿਵਿੰਗ ਥਿੰਗ ਆ ਉਹਦਾ ਕੋਈ ਨਾ ਕੋਈ ਆਪਣਾ ਫਾਇਦਾ ਹੈਗਾ ਆ।
ਇਹ ਕਿੰਨੀ ਤਰ੍ਹਾਂ ਦੀ ਫਸਲ ਤੇ ਜੀ ਆਉਂਦੇ ਜੀ?
ਅਸੀਂ ਸਾਰੀਆਂ ਫਸਲਾਂ ਉਗਾਉਂਦੇ ਹਾਂ ਜੀ, ਆਲ ਵੈਜੀਟੇਬਲ ਔਰ ਗੰਨਾ, ਕਣਕ, ਝੋਨਾ ਔਰ ਫਰੂਟ ਟਰੀ ਵੀ ਸਾਡੇ ਕੋਲ ਹੈਗਾ। ਅਮਰਪਾਲੀ ਅੰਬ ਦੋ ਏਕੜ ਨੇ, ਅਨਾਰਾਂ ਦੇ ਪੌਦੇ ਵੀ ਹੈਗੇ ਆ, ਅਮਰੂਦਾਂ ਦੇ ਪੌਦੇ ਵੀ ਹੈਗੇ ਆ। ਭਾਵ ਅਸੀਂ ਮਤਲਬ ਚਾਹੁੰਦੇ ਹਾਂ ਕਿ ਜ਼ਿਮੀਂਦਾਰ ਵੀਰ, ਸਾਡੇ ਕੋਲ ਬਹੁਤ ਸਾਰੇ ਜ਼ਿਮੀਂਦਾਰ ਵੀਰ ਆਉਂਦੇ ਆ, ਬਹੁਤ ਸਾਰੇ ਕਰਦੇ ਵੀ ਆ, ਖਾਸ ਕਰਕੇ ਮੋਗੇ ਦੇ ਵਿੱਚ, ਫਰੀਦਕੋਟ ਦੇ ਵਿੱਚ, ਹੋਰ ਅੰਮ੍ਰਿਤਸਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਜ਼ਿਮੀਂਦਾਰ ਵੀਰ ਸਾਡੇ ਜਿਹੜੇ ਆ ਉਹ ਕਰ ਰਹੇ ਆ। ਸਾਡੇ ਕੋਲ ਆਪਣਾ ਆਏ ਹੋਏ ਨੇ ਗਰੇਵਾਲ ਜੀ, ਜਿਹੜੇ ਕਿਸਾਨ ਕਲੱਬ ਦੇ ਪ੍ਰੈਜ਼ੀਡੈਂਟ ਵੀ ਰਹੇ ਆ, ਔਰ ਗਰੇਵਾਲ ਜੀ ਵੀ ਉੱਥੇ ਕਿਸਾਨਾਂ ਨੂੰ, ਮੈਨੂੰ ਵੀ ਗਰੇਵਾਲ ਜੀ ਉੱਥੇ ਲੁਧਿਆਣੇ ਬੁਲਾਉਂਦੇ ਰਹਿੰਦੇ ਆ, ਔਰ ਕਿਸਾਨਾਂ ਦੇ ਵਿੱਚ ਜਾ ਕੇ ਉਹ ਬਹੁਤ ਸਾਰਾ ਕਹਿੰਦੇ ਆ ਕਿ ਨੈਚੁਰਲ ਫਾਰਮਿੰਗ ਵਾਲੇ ਪਾਸੇ ਕਿਸਾਨ ਜਿਹੜੇ ਆਉਣ, ਉਹ ਆਪਣੀ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਆ। ਗਰੇਵਾਲ ਜੀ ਵੀ ਸਾਡੇ ਨਾਲ ਸੀਗੇ ਪਿੱਛੇ ਜਦੋਂ ਅਸੀਂ ਚਾਰਲਸ ਯੂਨੀਵਰਸਿਟੀ ਡਾਰਵਨ ਗਏ ਸਾਂ। ਭਾਵ ਕਿ ਸਾਡੀ ਕੋਸ਼ਿਸ਼ ਇਹ ਆ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।